ਹਾਂਜੀ, ਸੱਚੀ ਪੁੱਛੋ ਅੱਜ ਮਨ ਬੜਾ ਖੁਸ਼ ਆ, ਕਿਉਂਕਿ ਅੱਜ ਬਹੁਤ ਦਿਨਾਂ ਬਾਅਦ ਸਾਡੇ ਇੱਧਰ ਫਰੀਦਕੋਟ ਏਰੀਏ ਦੇ ਵਿੱਚ ਬਾਰਿਸ਼ ਆਈ ਆ। ਸਾਰੇ ਆਸੇ-ਪਾਸੇ ਮੀਂਹ ਪੈ ਜਾਂਦਾ ਸੀ, ਪਰ ਸਾਡੇ ਇੱਥੇ ਬਿਲਕੁਲ ਮੀਂਹ ਨਹੀਂ ਪਿਆ ਸੀਗਾ। ਅਤੇ ਅੱਜ ਦਿਨ ਹੈਗਾ ਜੀ ਵੀਰਵਾਰ ਦਾ, ਅਤੇ ਜਦੋਂ ਇੰਨੀ ਜ਼ਿਆਦਾ ਸੁਬਾਹ ਸੁਬਾਹ ਬਾਰਿਸ਼ ਆ ਗਈ, ਸਵਾ ਅੱਠ ਵਜੇ ਤੋਂ ਸਵਾ ਨੌ ਵੱਜ ਚੁੱਕੇ ਆ, ਪਰ ਹਜੇ ਵੀ ਬਾਰਿਸ਼ ਪੂਰੇ ਜ਼ੋਰ ਦੇ ਨਾਲ ਪੈ ਰਹੀ ਆ। ਤਾਂ ਦਿਲ ਕੀਤਾ ਵੀ ਅੱਜ ਆਪਾਂ ਖੀਰ ਪੂੜੇ ਬਣਾਈਏ, ਕਿਉਂਕਿ ਤਕਰੀਬਨ ਵੈਸੇ ਸਾਉਣ ਦੇ ਮਹੀਨੇ 'ਚ ਹੀ ਬਣਾਉਣੇ ਆਪਾਂ, ਪਰ ਅੱਜ ਬਿਲਕੁਲ ਇਸ ਤਰ੍ਹਾਂ ਲੱਗਦਾ ਜਿਵੇਂ ਸਾਉਣ ਦਾ ਮਹੀਨਾ ਦਾ। ਦੇਖੋ ਕਿੰਨੇ ਪਰਨਾਲੇ ਚੱਲੀ ਜਾਂਦੇ ਹਲੇ ਤੱਕ, ਅਤੇ ਬਾਰਿਸ਼ ਬਹੁਤ ਜ਼ੋਰ ਦੀ ਆਈ ਹੋਈ ਆ। ਅਤੇ ਇਸ ਕਰਕੇ ਆਪਾਂ ਧਰਤੀ ਇੱਧਰ ਖੀਰ, ਅਤੇ ਆਪਾਂ ਅੱਜ ਬਣਾਵਾਂਗੇ ਪੂੜੇ, ਕਿਉਂਕਿ ਅੱਜ ਬੱਚੇ ਵੀ ਘਰੇ ਆ, ਹਲੇ ਛੁੱਟੀਆਂ ਇਹਨਾਂ ਨੂੰ ਚੱਲ ਰਹੀਆਂ, ਅਤੇ ਅੱਜ ਇਹਨਾਂ ਦਾ ਟਿਊਸ਼ਨ 'ਤੇ ਚ ਜਾਇਆ ਨਹੀਂ ਜਾਣਾ ਹੈਗਾ ਮੀਂਹ ਦਾ ਕਰਕੇ। ਅਤੇ ਆਪਾਂ ਇਹਨਾਂ ਨੂੰ ਨਾਲੇ ਆਪਣੇ ਬੱਚੇ ਖੁਸ਼ ਹੋ ਜਾਣਗੇ ਖਾ ਕੇ, ਨਾਲੇ ਆਪਾਂ ਖੀਰ ਬਣਾਵਾਂਗੇ, ਪੂੜੇ ਬਣਾਵਾਂਗੇ। ਅਤੇ ਇਹੋ ਜਿਹੇ ਮੌਸਮ 'ਚ ਖਾਣ ਦਾ ਬੜਾ ਮਜ਼ਾ ਨਜ਼ਾਰਾ ਆ ਜਾਂਦਾ ਹੈਗਾ। ਅਤੇ ਇੱਕ ਆਪਣੇ ਘਰ ਦਾ ਦੁੱਧ ਆ, ਮੱਝਾਂ ਦਾ ਦੁੱਧ ਆ, ਅਤੇ ਬਹੁਤ ਵਧੀਆ ਖੋਏ ਵਰਗੀ ਗਾੜ੍ਹੀ ਗਾੜ੍ਹੀ ਖੀਰ ਬਣੂਗੀ। ਅਤੇ ਆਪਾਂ ਹੁਣ ਇਹਨੂੰ ਬਣਾਉਣੇ ਆ, ਖੀਰ ਬਣਾਵਾਂਗੇ ਅਤੇ ਆਪਾਂ ਗੁੜ ਵਾਲੇ ਪੂੜੇ ਬਣਾਵਾਂਗੇ। ਵੀ ਪਹਿਲਾਂ ਜਿਹੜਾ ਉਹ ਪੁਰਾਣੀਆਂ ਆਪਣੀਆਂ ਬੀਬੀਆਂ ਗੁੜ 'ਚ ਹੀ ਬਣਾਉਂਦੀਆਂ ਹੁੰਦੀਆਂ ਸੀ, ਅਤੇ ਆਪਾਂ ਉਹ ਵਾਲੇ ਗੁੜ ਵਾਲੇ ਪੂੜੇ ਬਣਾਵਾਂਗੇ ਨਾਲ। ਲਓ ਜੀ, ਸਾਡੇ ਗੁਆਂਢ ਦੇ ਵਿੱਚ ਹੋਇਆ ਬੇਟਾ, ਅਤੇ ਉਹ ਵੀਰੇ ਦੇ ਬੇਟਾ ਬਾਰਾਂ ਸਾਲ ਬਾਅਦ ਹੋਇਆ। ਪਹਿਲਾਂ ਉਹਨਾਂ ਦੇ ਕੋਈ ਬੱਚਾ ਨਹੀਂ ਸੀ, ਅਤੇ ਹੁਣ ਬਾਰਾਂ ਸਾਲ ਹੋ ਗਏ ਸੀ ਵਿਆਹ ਨੂੰ, ਅਤੇ ਰੱਬ ਨੇ ਬੜੀ ਸੋਹਣੀ ਖੁਸ਼ੀ ਕੀਤੀ ਦਿੱਤੀ ਹੈਗੀ ਆ। ਅਤੇ ਆਂਟੀ ਆਏ ਨੇ ਆਪਣੇ ਸ਼ਰੀਂਹ ਬੰਨ੍ਹਣ। ਇਹਨੂੰ ਸਿਹਰੇ ਵੀ ਕਹਿ ਦਿੰਦੇ ਆ, ਸ਼ਰੀਂਹ ਵੀ ਕਹਿ ਦਿੰਦੇ ਆ, ਪਰ ਸਾਡਾ ਗੇਟ ਉੱਚਾ ਹੋਣ ਕਰਕੇ ਕੌਲੇ 'ਤੇ ਆਂਟੀ ਤੋਂ ਵਿਚਾਰੇ ਤੋਂ ਚੜ੍ਹਿਆ ਨਹੀਂ ਗਿਆ। ਅਤੇ ਮਨਜੋਤ ਦੀ ਭੂਆ ਆਈ ਹੋਈ ਆ, ਅਤੇ ਉਹ ਕਹਿੰਦੀ ਚਲੋ ਮੈਂ ਬੰਨ੍ਹ ਦਿੰਦੀ ਉੱਪਰ ਜਾ ਕੇ। ਇਹ ਸ਼ਗਨ ਹੁੰਦਾ ਜੀ ਜਦੋਂ ਮੁੰਡਾ ਹੋ ਜੇ, ਅਤੇ ਸਾਡੇ ਪੰਜਾਬ ਦੇ ਵਿੱਚ ਖਾਸ ਤੌਰ 'ਤੇ ਇਹ ਸ਼ਰੀਂਹ ਬੰਨੇ ਜਾਂਦੇ ਆ, ਬਹੁਤ ਵੱਡੇ ਕਰਕੇ ਬੰਨੇ ਜਾਂਦੇ ਆ। ਅਤੇ ਚਲੋ ਇਹ ਆਪਣੇ ਸ਼ਰੀਂਹ ਬੰਨ੍ਹ ਦੇਣਗੇ, ਸ਼ਗਨ ਬਹੁਤ ਚੰਗਾ ਮੰਨਿਆ ਜਾਂਦਾ ਹੈਗਾ। ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ, ਹੈ ਨਾ? ਸਾਰਿਆਂ ਕੋਲ ਇਹ ਜ਼ਰੂਰਤਾਂ ਪੂਰੀਆਂ ਹੋਣ, ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਨੂੰ ਇਹ ਖੁਸ਼ੀਆਂ ਬਖਸ਼ਣ। ਪੁੱਤਰ ਹੋਣ, ਧੀਆਂ ਹੋਣ, ਪਰ ਔਲਾਦ ਜ਼ਰੂਰ ਹੋਣੀ ਚਾਹੀਦੀ ਆ। ਅਤੇ ਵਾਹਿਗੁਰੂ ਸੱਚੇ ਪਾਤਸ਼ਾਹ ਇਸ ਤਰ੍ਹਾਂ ਦੀਆਂ ਖੁਸ਼ੀਆਂ ਲੈ ਕੇ ਆਉਣ। ਅਤੇ ਹੁਣ ਉਹਨੇ ਬੰਨ੍ਹ ਦਿੱਤਾ। ਇਹ ਹੈਗੀ ਸਾਡੀ ਨਨਾਣ, ਬਹੁਤ ਪਿਆਰੀ ਕਿਊਟੀ, ਇਹ ਸਾਡੇ ਸਾਰਿਆਂ ਤੋਂ ਛੋਟੀ। ਅਤੇ ਹਾਂਜੀ, ਇੱਧਰ ਆਪਾਂ ਦੂਸਰੇ ਕੋਲੇ 'ਤੇ ਬੰਨ੍ਹ ਦਿੱਤਾ ਹੈਗਾ, ਦੂਸਰੇ ਘਰੇ। ਅਤੇ ਇਹਨਾਂ ਨੂੰ ਲੱਗ ਗਈਆਂ ਮੌਜਾਂ ਸ਼ੈਤਾਨਾਂ ਨੂੰ। ਇਹ ਜਿਹੜੇ ਉਹ ਬੈਲੂਨ ਨਾਲ ਉਹਨਾਂ ਨੇ ਆਪਣੇ ਦਰਵਾਜ਼ੇ ਦੇ ਵਿੱਚ ਬੰਨੇ ਹੋਏ ਸੀ ਬੱਚੇ ਹੋਣ ਦੀ ਖੁਸ਼ੀ ਦੇ ਵਿੱਚ, ਅਤੇ ਇਹ ਸਾਰੇ ਉੱਥੋਂ ਇਕੱਠੇ ਕਰ ਲਿਆਏ ਹੈਗੇ ਦੋਨੋਂ ਜਣੇ। ਇਹਦੀ ਭੂਆ ਦਾ ਮੁੰਡਾ ਅਤੇ ਇਹ ਹੈਗਾ ਆਪਣਾ ਛਿੰਦਾ। ਅਤੇ ਇਹ ਜਿਹੜੇ ਆਂਟੀ ਆਪਣੇ ਆਏ ਸੀ ਜੀ ਸ਼ਰੀਂਹ ਬੰਨ੍ਹਣ, ਇਹ ਉਹਨਾਂ ਦਾ ਸ਼ਗਨ ਆ। ਇਹ ਸ਼ਗਨ ਦੇਣਾ ਦੇਣਾ ਹੁੰਦਾ ਹੈਗਾ, ਕਿਉਂਕਿ ਖੁਸ਼ੀਆਂ ਦਾ ਟਾਈਮ ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ 'ਤੇ ਲੈ ਕੇ ਆਉਣ, ਅਤੇ ਇਹੋ ਜਿਹੇ ਸ਼ਗਨ ਆਪਾਂ ਇੱਕ ਦੂਸਰੇ ਨੂੰ ਦਿੰਦੇ ਰਹੀਏ।
ਤੇ ਇਹ ਮੰਮੀ ਨੇ ਇੱਕ ਉਹਨੂੰ ਦਿੱਤਾ ਹੈਗਾ ਸੂਟ, ਕਣਕ ਤੇ ਪੈਸੇ ਤੇ ਖੰਡ। ਤੇ ਚਲੋ ਜੀ, ਹੁਣ ਆਪਾਂ ਬਣਾਉਣੇ ਫਿਰ ਤੋਂ ਆਪਣੇ ਪੂੜੇ ਜਿਹੜੇ ਅੱਧ ਵਿਚਾਲੇ ਪਏ ਹਲੇ। ਇਹ ਆਪਾਂ ਗੁੜ ਵਾਲਾ ਪਾਣੀ ਹੁਣ ਛਾਣ ਲਿਆ। ਇਹਦੇ ਵਿੱਚ ਆਪਾਂ ਹੁਣ ਪਾਵਾਂਗੇ ਆਟਾ। ਆਟੇ ਨੂੰ ਘੋਲ ਕੇ ਤੇ ਇਹਨੂੰ ਹੁਣ ਆਪਾਂ ਤਿਆਰੀ ਕਰਾਂਗੇ ਪੂੜਿਆਂ ਦੀ, ਕਿਉਂਕਿ ਟਾਈਮ ਕਾਫੀ ਹੋ ਗਿਆ। ਤੇ ਪਰ ਅੱਜ ਮੌਸਮ ਬਹੁਤ ਵਧੀਆ ਠੰਡਾ ਹੈਗਾ ਤੇ ਬਾਹਰ ਆਪਣੇ ਖੇਤ ਦੇ ਵਿੱਚ ਝੋਨਾ ਵੀ ਲੱਗੀ ਜਾਂਦਾ, ਕੰਮ ਬਹੁਤ ਜ਼ਿਆਦਾ ਸੀਗਾ। ਬਸ ਕੱਲ੍ਹ ਤੱਕ ਫਾਈਨਲ ਹੋ ਜਾਊਗਾ ਝੋਨੇ ਦਾ ਵੀ। ਤੇ ਅੱਜ ਦਾ ਦਿਨ ਇਹ ਕੰਮ ਜ਼ਿਆਦਾ ਸੀਗਾ। ਤੁਹਾਨੂੰ ਪਤਾ ਜਦੋਂ ਖੇਤ ਦਾ ਕੰਮ ਹੋਵੇ, ਪਸ਼ੂਆਂ ਦਾ ਹੋਵੇ ਤੇ ਇੱਕ ਬੱਚੇ ਵੀ ਘਰੇ ਹੋਣ, ਸਕੂਲ ਨਹੀਂ ਜਾਂਦੇ ਤੇ ਕੰਮ ਬਹੁਤ ਜ਼ਿਆਦਾ ਹੋ ਜਾਂਦਾ, ਤੇ ਇਸ ਕਰਕੇ ਵੀਡੀਓ ਵੀ ਪਾਉਣ 'ਚ ਬਹੁਤ ਲੇਟ ਹੋ ਜਾਈਦਾ। ਪੂਰਾ ਹਫਤਾ ਨਿਕਲ ਜਾਂਦਾ, ਵੀਡੀਓ ਪਾਈ ਬਣਾਈ ਨਹੀਂ ਜਾਂਦੀ, ਪਾਈ ਨਹੀਂ ਜਾਂਦੀ। ਇੱਕ ਮੇਰਾ ਆਪਣਾ ਸਿਲਾਈ ਦਾ ਕੰਮ ਹੈਗਾ ਤੇ ਉਹਦੇ ਵਿੱਚ ਵੀ ਅੱਜ ਕੱਲ੍ਹ ਕਸਟਮਰ ਕੋਈ ਪੇਕੇ ਆਇਆ ਹੋਇਆ, ਕਿਸੇ ਨੇ ਪੇਕੇ ਜਾਣਾ ਹੈਗਾ, ਤਾਂ ਸੂਟ ਬਣਾਉਣੇ ਵੀ ਬਹੁਤ ਜ਼ਰੂਰੀ ਹੋ ਜਾਂਦੇ ਆ, ਤੇ ਇਸ ਕਰਕੇ ਸਾਰੇ ਕੰਮ ਦੇਖਣੇ ਹੁੰਦੇ ਆ। ਤੇ ਇਹ ਹੁਣ ਆਪਾਂ ਬਸ ਲਓ ਜੀ, ਹਜੇ ਇੱਕ ਕੰਮ ਸ਼ੁਰੂ ਹੋਇਆ ਹੁੰਦਾ, ਦੂਸਰਾ ਹੋਰ। ਹੁਣੇ ਬੱਚੇ ਖੇਤ ਗਏ ਸੀ ਤੇ ਖੇਤੋਂ ਲਿਆਏ ਛੱਲੀਆਂ, ਵੀ ਸਾਨੂੰ ਹੁਣ ਛੱਲੀਆਂ ਭੁੰਨ ਕੇ ਦਿਓ। ਖੇਤ ਲੱਗੀਆਂ ਹੋਈਆਂ, ਗਾਚਾ ਬੀਜਿਆ, ਗਾਚੇ ਦੇ ਵਿੱਚ ਛੱਲੀਆਂ। ਇਹ ਪਰ ਕੱਚੀਆਂ ਖਾਣ 'ਚ ਵੀ ਬੜਾ ਮਜ਼ਾ ਆਉਂਦਾ ਹੁੰਦਾ, ਕਿਉਂਕਿ ਇਹਨੂੰ ਆਪਣੇ ਸਾਡੇ ਤਾਂ ਇੱਥੇ ਦੋਧਾ ਕਹਿ ਦਿੰਦੇ ਵੀ ਵਿੱਚ ਦੋਧਾ ਹੁੰਦਾ ਇਹਦੇ, ਬੜਾ ਮਿੱਠਾ ਹੁੰਦਾ ਇਹ। ਜਿਹੜੀ ਪੱਕੀ ਛੱਲੀ ਹੁੰਦੀ ਆ ਉਹਦੇ ਵਿੱਚ ਤਾਂ ਉਹ ਪੱਕ ਜੇ ਜਾਂਦਾ ਹੈਗਾ, ਪਰ ਇਹ ਮਿੱਠਾ ਮਿੱਠਾ ਹੁੰਦਾ ਹੈਗਾ, ਬਹੁਤ ਵਧੀਆ ਲੱਗਦੀ ਇਸ ਤਰ੍ਹਾਂ ਵੀ ਕੱਚੀ ਵੀ। ਤੇ ਲਓ ਜੀ, ਹੁਣ ਆਪਾਂ ਬਣਾ ਲੈਂਦੇ ਹੈਗੇ ਪੂੜੇ, ਕਿਉਂਕਿ ਆਪਣੀ ਸਾਰੀ ਤਿਆਰੀ ਹੋ ਗਈ, ਖੀਰ ਬਣ ਚੁੱਕੀ ਆ ਤੇ ਬਸ ਪੂੜੇ ਰਹਿੰਦੇ ਸੀਗੇ। ਤੇ ਉਧਰ ਹੁਣ ਦੁਪਹਿਰ ਦਾ ਟਾਈਮ ਹੋ ਗਿਆ। ਸਵੇਰੇ ਅੱਠ ਵਜੇ ਦੇ ਅਸੀਂ ਨੌ ਵਜੇ ਦੇ ਲੱਗੇ ਹੋਏ ਆ ਪੂੜਿਆਂ ਨੂੰ, ਤੇ ਫਾਈਨਲੀ ਸਾਨੂੰ ਦੁਪਹਿਰ ਹੋ ਗਈ, ਕਿਉਂਕਿ ਵਿੱਚ ਉੱਥੇ ਖੇਤ ਚਾਹ ਬਣਾ ਕੇ ਭੇਜਣੀ ਆ, ਖੇਤ ਦਾ ਵੀ ਕੰਮ ਕਰਨ ਉਹਨਾਂ ਨੂੰ ਦੇਖਣਾ ਸੀਗਾ, ਉੱਥੇ ਲੇਬਰ ਲੱਗੀ ਹੋਈ ਹੈ ਜਿਹੜੀ। ਤੇ ਹੁਣ ਆਪਾਂ ਇਹ ਪੂੜੇ ਬਣਾ ਕੇ ਤਿਆਰ ਕਰਕੇ, ਵੈਸੇ ਤਾਂ ਸਾਉਣ ਦੇ ਮਹੀਨੇ 'ਚ ਹੀ ਜ਼ਿਆਦਾ ਬਣਾਉਂਦੇ ਆ, ਪਰ ਅੱਜ ਬਾਰਿਸ਼ ਹੋਣ ਕਰਕੇ ਇਸ ਤਰ੍ਹਾਂ ਲੱਗਦਾ ਜਿਵੇਂ ਸੱਚੀ ਸਾਉਣ ਦਾ ਮਹੀਨਾ ਸ਼ੁਰੂ ਹੋ ਗਿਆ ਹੋਵੇ, ਪਰ ਹਲੇ ਤਾਂ ਹਾੜ੍ਹ ਚੱਲਦਾ ਟਾਈਮ ਹੈਗਾ। ਤੇ ਬਾਕੀ ਮੌਸਮ ਦੇ ਅਕੋਰਡਿੰਗ ਚੀਜ਼ ਚੰਗੀ ਲੱਗਦੀ ਹੈਗੀ ਆ, ਗਰਮੀ ਦੇ ਵਿੱਚ ਤਾਂ ਨਹੀਂ ਇਹ ਚੀਜ਼ਾਂ ਚੰਗੀਆਂ ਲੱਗਦੀਆਂ, ਪਰ ਅੱਜ ਮੌਸਮ ਥੋੜ੍ਹਾ ਜਿਹਾ ਬਦਲ ਚੁੱਕਿਆ। ਤੇ ਇਹ ਹੁਣ ਮਨਜੋਤ ਦੀ ਭੂਆ ਬਣਾਈ ਜਾਂਦੀ ਹੈ ਜੀ ਪੂੜੇ, ਕਿਉਂਕਿ ਉਹ ਮੈਨੂੰ ਕਹਿੰਦੇ ਤੁਸੀਂ ਸਾਈਡ 'ਤੇ ਹੋ ਭਾਬੀ, ਮੈਂ ਬਣਾਉਣੀ ਆ। ਇਹ ਜਦੋਂ ਪੂੜੇ ਬਣਦੇ ਹੋਣ ਫਿਰ ਸਾਰਿਆਂ ਨੇ ਆਪੋ ਆਪਣਾ, ਅਸੀਂ ਇਹ 'ਚ ਮੈਂ ਵੀ ਬਣਾਏ, ਮੰਮੀ ਨੇ ਬਣਾਏ ਸਾਡੀ ਨੇ, ਤੇ ਇਹਨੇ ਮਨਜੋਤ ਦੀ ਭੂਆ ਨੇ ਬਣਾਏ, ਸਾਰਿਆਂ ਨੇ ਆਪੋ ਆਪਣਾ ਐਕਸ ਐਕਸਪੀਰੀਅੰਸ ਸ਼ੇਅਰ ਕੀਤਾ ਹੈਗਾ।
ਦਿਲ ਕਰਦਾ ਹੁੰਦਾ ਕਿ ਤੂੰ ਇੱਕ ਜਦੋਂ ਇੱਕ ਜਣਾ ਬਣਾਉਂਦਾ ਹੋਵੇ ਤਾਂ ਦੂਸਰੇ ਦਾ ਇਹ ਮਨ ਕਰਦਾ ਤੂੰ ਸਾਈਡ 'ਤੇ ਹੋ, ਹੁਣ ਮੈਂ ਬਣਾਉਣਾ, ਹੁਣ ਮੈਂ ਬਣਾਉਣੀ ਆ। ਇਹ ਚੀਜ਼ਾਂ ਜਿਹੜੀਆਂ ਇਹ ਪੀਜੇ, ਬਰਗਰ ਸਾਰੀਆਂ ਚੀਜ਼ਾਂ ਦੇ ਨਾਲੋਂ ਬਹੁਤ ਅਣਮੁੱਲੀਆਂ ਚੀਜ਼ਾਂ ਨੇ, ਬਹੁਤ ਵਧੀਆ ਨੇ, ਨਾਲੇ ਆਪਣੀ ਹੈਲਥ ਦੀ ਖਾਤਰ ਅਤੇ ਨਾਲੇ ਆਪਣੀਆਂ ਵੈਸੇ ਵੀ ਖੁਸ਼ੀਆਂ ਖਾਤਰ। ਕਿਉਂ ਅਤੇ ਹੁਣ ਪੂੜੇ ਨੂੰ ਉਹਨੇ ਦਿੱਤਾ ਹੈਗਾ ਪਲਟ ਅਤੇ ਇਹਦੇ ਵਿੱਚ ਥੋੜ੍ਹਾ ਜਿਹਾ ਗੁੜ ਅਤੇ ਉਹ ਖੰਡ ਪਾਈ ਹੋਣ ਕਰਕੇ ਨਾ ਇਹ ਹਲਕਾ ਜਿਹਾ ਜਲ ਜਾਂਦਾ ਹੁੰਦਾ, ਯਾਨੀ ਕਿ ਇਹਦਾ ਟੇਸਟ ਬਹੁਤ ਵਧੀਆ ਰਹਿੰਦਾ ਅਤੇ ਉਹ ਮਿੱਠੇ ਕਰਕੇ ਇਹਦਾ ਰੰਗ ਦਾ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਇੱਕ ਆਪਣੇ ਗੁੜ ਦੇ ਉੱਪਰ ਨਿਰਭਰ ਕਰਦਾ ਵੀ ਉਹ ਗੁੜ ਕਿਹੋ ਜਿਹਾ, ਗੁੜ ਥੋੜ੍ਹਾ ਜਿਹਾ ਕਾਲੇ ਰੰਗ ਦਾ ਹੀ ਸੀਗਾ ਅਤੇ ਇਸ ਕਰਕੇ ਥੋੜ੍ਹਾ ਜਿਹਾ ਇਸ ਤਰ੍ਹਾਂ ਦਾ, ਅਤੇ ਵੈਸੇ ਟੇਸਟੀ ਬਹੁਤ ਬਣੂਗਾ। ਅਤੇ ਬਾਕੀ ਆਪਣੇ ਕੋਲ ਤਵਾ ਵੀ ਇਹ ਲੋਹੇ ਦਾ ਹੈਗਾ, ਜੇ ਇਹ ਨੋਨ ਸਟਿਕ ਹੋਵੇ ਤਾਂ ਸ਼ਾਇਦ ਇਸ ਤੋਂ ਥੋੜ੍ਹਾ ਜਿਹਾ ਬੈਸਟ ਹੋ ਸਕਦਾ, ਪਰ ਫਿਰ ਵੀ ਇਹ ਬਹੁਤ ਸੋਹਣੇ ਪੋਲੇ ਪੋਲੇ ਪੂੜੇ ਬਣਦੇ ਹੈਗੇ ਆ, ਕੋਈ ਵੀ ਇਹਦੇ ਵਿੱਚ ਦਿੱਕਤ ਨਹੀਂ ਆਉਂਦੀ। ਅਤੇ ਪਰ ਇਹ ਬੱਚਿਆਂ ਨੂੰ ਆਪਾਂ ਨੂੰ ਖਾਣ ਨੂੰ ਦੇਣਾ ਚਾਹੀਦਾ, ਇਹਦੇ ਨਾਲ ਕੋਈ ਵੀ ਉਹਨਾਂ ਨੂੰ ਕੋਈ ਹੈਲਥ ਇਸ਼ੂ ਨਹੀਂ ਹੁੰਦਾ ਹੈਗਾ, ਕੋਈ ਇਹ 'ਚ ਜ਼ਿਆਦਾ ਤੇਲ ਨਹੀਂ ਪੈਣਾ, ਕੁਛ ਨਹੀਂ। ਜਿਹੜੀ ਆਪਣੀ ਖੀਰ ਬਣੀ ਆ ਉਹ ਵੀ ਪਿਓਰ ਘਰ ਦੇ ਦੁੱਧ ਦੀ ਬਣੀ ਹੋਈ ਆ, ਉਹਦੇ ਵਿੱਚ ਵੀ ਬਹੁਤ ਵਧੀਆ ਸਾਰਾ ਕੁਛ ਜਿਹੜਾ ਬੱਚਿਆਂ ਨੂੰ ਚਾਹੀਦਾ, ਅਸਲੀ ਖਾਣ ਪੀਣ ਇਹੀ ਹੁੰਦਾ ਹੈਗਾ। ਇਹ ਤਾਂ ਹੁਣ ਨਵੇਂ ਸਟਾਈਲ 'ਚ ਗਿੱਝ ਗਏ ਕਿ ਔਡਰ ਕਰ ਦਿਉ ਅਤੇ ਮਿਲ ਗਿਆ, ਪਰ ਆਹ ਚੀਜ਼ਾਂ ਔਡਰ ਕਰਕੇ ਨਹੀਂ ਮਿਲਦੀਆਂ। ਦੇਖੋ ਜੀ, ਹੁਣ ਆਪਣੇ ਪੂੜੇ ਬਣ ਕੇ ਹੋ ਗਏ ਤਿਆਰ, ਨਾਲ ਹੈਗੀ ਖੀਰ, ਸਿੰਪਲ ਖੀਰ ਬਣਾਈ ਸਿਰਫ ਇਲਾਇਚੀ ਪਾਊਡਰ ਪਾ ਕੇ, ਹੋਰ ਇਹਦੇ ਵਿੱਚ ਕੋਈ ਬਦਾਮ ਕੁਛ ਵੀ ਉਸ ਤਰ੍ਹਾਂ ਦਾ ਨਹੀਂ ਪਾਇਆ ਹੋਇਆ ਕਿਉਂਕਿ ਬੱਚੇ ਪਸੰਦ ਨਹੀਂ ਕਰਦੇ ਖਾਣਾ। ਅਤੇ ਪਰ ਇਹ ਬਹੁਤ ਟੇਸਟੀ ਬਣੀ ਕਿਉਂਕਿ ਘਰ ਦੇ ਦੁੱਧ ਦੀ ਖੋਏ ਵਰਗੀ ਖੀਰ ਆ। ਚਲੋ ਜੀ, ਹੁਣ ਤੁਸੀਂ ਵੀ ਬਣਾਓ ਅਤੇ ਖਾਓ। Okay, bye, tata, see you.